ਅੱਜ ਸਮੂਹ ਜਥੇਬੰਦੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਐਸਪੀ ਬਾਈਆ ਜੀ ਨੂੰ ਮਸਲਾ ਇਹ ਸੀਗਾ ਕਿ ਪਿਛਲੇ ਦਿਨੀ ਬੇਗੰਪੂਰਾ ਟਾਈਗਰ ਫੋਰਸ ਦੇ ਕੌਮੀ ਚੇਅਰਮੈਨ ਬਿੱਲਾ ਦੇਵਾਲ ਜੀ ਉਹਨਾਂ ਦੇ ਵੱਡੇ ਪੁੱਤਰ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਸੀ ਉਸ ਸਬੰਧ ਵਿੱਚ ਜਿਹੜਾ ਮੰਗ ਪੱਤਰ ਦਿੱਤਾ ਗਿਆ ਔਰ ਐਸਪੀ ਬਾਈਆ ਜੀ ਨੇ ਜੋ ਆਪਣੇ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਤਾ ਔਰ ਮਾਝੋਗ ਡਿਪਟੀ ਸਾਹਿਬ ਨੂੰ ਵੀ ਉਹਨਾਂ ਨੇ ਇਹ ਗੱਲ ਕਹਿਤੀ ਕਿ ਇਹ ਜਿਹੜਾ ਮਸਲਾ ਹੈ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਜਿਹੜੇ ਵੀ ਇਹ ਦੋਸ਼ੀਆਂ ਨੇ ਜੋ ਬਿਲਾ ਦਿਵਾਲ ਜੀ ਦੇ ਬੇਟੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਜਲਦ ਜਲਦ ਡੱਕਿਆ ਜਾਵੇ ਔਰ ਸਮੂਹ ਜੱਥੇਬੰਦੀਆਂ ਨੇ ਵੀ ਉਹਨਾਂ ਤੋਂ ਇਹ ਮੰਗ ਕੀਤੀ ਕਿ ਇਹ ਜਿਹੜੀ ਹਰਕਤ ਕੀਤੀ ਆ ਇਹ ਬਹੁਤ ਕਾਨੂੰਨੀ ਹਰਕਤ ਆ ਕਿਉਂਕਿ ਆਏ ਦਿਨ ਸਮਾਜ ਦੇ ਜਿਹੜੇ ਰੁਕੇ ਹੋਏ ਕੰਮ ਆ ਉਹ ਜਿਹੜੇ ਇਹ ਜੱਥੇਬੰਦੀਆਂ ਦੇ ਮੋਰੀ ਜਿਹੜੇ ਹੁੰਦੇ ਆ ਉਹ ਕੰਮ ਕਰਵਾਉਂਦੇ ਨੇ ਜੇਕਰ ਇਹੋ ਜਿਹੀਆਂ ਘਟਨਾਵਾਂ ਵਾਪਰਨ ਗਈਆਂ ਤੇ ਆਉਣ ਵਾਲਾ ਜਿਹੜਾ ਮਾਹੌਲ ਆ ਉਹ ਹੋਰ ਵੀ ਇੱਕ ਤਰ੍ਹਾਂ ਦਾ ਖਰਾਬ ਹੋਏਗਾ ਜੇਕਰ ਇਹੋ ਜਿਹੀਆਂ ਘਟਨਾਵਾਂ ਵਾਪਨਗੀਆਂ ਔਰ ਬਾਈਆ ਜੀ ਨੇ ਇਹ ਸਖਤ ਸ਼ਬਦਾਂ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਨ ਦੇਵਾਂਗੇ ਔਰ ਦੋਸ਼ੀਆਂ ਨੂੰ ਜਲਦ ਉਜਲਦ ਅਰੈਸਟ ਕਰਕੇ ਅਸੀਂ ਜੇਲ੍ਹ ਦੇ ਵਿੱਚ ਟੱਕਾਂਗੇ ਇਸ ਸਬੰਧ ਵਿੱਚ ਦਰਖਾਸਤ ਦਿੱਤੀ ਸੀ ਨਸਰਾਲਾ ਚੌਂਕ ਵੀ ਤੁਸੀਂ ਹਾਂਜੀ ਨਸਰਾਲਾ ਚੌਂਕੀ ਦੇ ਵਿੱਚ ਦਿੱਤੀ ਸੀ ਕੀ ਗੱਲ ਤੁਹਾਨੂੰ ਇੱਥੇ ਆਉਣਾ ਪਿਆ ਕਿ ਉੱਥੇ ਕੀ ਗੱਲ ਉੱਥੇ ਕਾਰਵਾਈ ਕਿਉਂ ਨਹੀਂ ਹੋਈ ਉੱਥੇ ਤਸੱਲੀ ਬਖਸ਼ ਕਾਰਵਾਈ ਨਹੀਂ ਹੋਈ ਸੀ ਉਸ ਤੋਂ ਬਾਅਦ ਹੀ ਸਮੂਹ ਜਥੇਬੰਦੀਆਂ ਨੇ ਜੋ ਐਸਐਸਪੀ ਸਾ ਹਾਂਜੀ ਸਰ ਹਾਂਜੀ ਜੈਗੁਰਦੇਵ ਤੁਨਗੁਰਦੇਵ ਜੀ ਔਰ ਸਾਡੇ ਜਿਹੜੇ ਬੇਗੰਪੂਰਾ ਟਾਈਗਰ ਫੋਰਸ ਦੇ ਬਹੁਤ ਸੀਨੀਅਰ ਆਗੂ ਬਿੱਲਾ ਦਿਵਾਲ ਜੀ ਉਹਨਾਂ ਦੇ ਬੇਟੇ ਨੂੰ ਜਿਹੜੀ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਬਹੁਤ ਇੱਕ ਨਿੰਦਣਯੋਗ ਘਟਨਾ ਹੈ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਉਸ ਦੇ ਨਾਲ ਸਾਡੇ ਸਮਾਜ ਦੇ ਵਿੱਚ ਜਿਹੜਾ ਹੈਗਾ ਉਹ ਰੋਸ ਦੀ ਲਹਿਰ ਫੈਲਦੀ ਆ ਜੇ ਇਹੋ ਜਿਹੀਆਂ ਘਟਨਾਵਾਂ ਨੂੰ ਤੁਰੰਤ ਕਾਬੂ ਨਾ ਕੀਤਾ ਗਿਆ ਤਾਂ ਇਸ ਦੇ ਜਿਹੜੇ ਖੰਭੀਰ ਸੱਡੇ ਭੁਗਤਣੇ ਪੈ ਸਕਦੇ ਆ ਔਰ ਅੱਜ ਅਸੀਂ ਇਸ ਰੋਸ ਦੇ ਵਿੱਚ ਮਾਨਯੋਗ ਐਸਪੀ ਡੀ ਬਾਈਆ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਸਾਨੂੰ ਆਸਵਾਸ਼ਣ ਦਿੱਤਾ ਕਿ ਜਿਹੜੀ ਇਹ ਜਿਹੜੀ ਘਟਨਾ ਹੋਈ ਹੈ ਉਸ ਉੱਤੇ ਤੁਰੰਤ ਜਿਹੜੀ ਹੈਗੀ ਆ ਬਣਦਾਈ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ ਅਗਰ ਜੇ ਇਹ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਜਿਹੜਾ ਹੈਗਾ ਇਸ ਦਾ ਜਿਹੜਾ ਅੱਗੇ ਵੱਲ ਕੇ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਜਿਹੜੇ ਸਾਡੇ ਸਮਾਜ ਦੀ ਅੱਗੇ ਹੋ ਕੇ ਲੜਾਈ ਲੜਦੇ ਆ ਔਰ ਉਹਨਾਂ ਉਹਨਾਂ ਦੇ ਬੱਚੇ ਹੀ ਜੇ ਮਹਿਫੂਜ਼ ਨਹੀਂ ਰਹਿਣਗੇ ਤਾਂ ਫਿਰ ਉਸ ਉਸ ਦੇ ਨਾਲ ਜਿਹੜਾ ਬਾਕੀ ਸਮਾਜ ਦੇ ਉੱਤੇ ਕੀ ਅਸਰ ਪਊਗਾ ਇੱਕ ਆਮ ਜਨਤਾ ਦੇ ਉੱਤੇ ਕੀ ਅਸਰ ਪਊਗਾ ਸੋ ਪ੍ਰਸ਼ਾਸਨ ਅੱਗੇ ਬੇਨਤੀ ਆ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਆ ਕਿ ਜਿਹੜੇ ਸਾਡੇ ਸਾਡੇ ਨੈਸ਼ਨਲ ਲੀਡਰ ਆ ਕੌਮੀ ਲੀਡਰ ਆ ਔਰ ਜਿਹੜੇ ਦਲ ਸਮਾਜ ਦੀਆਂ ਨੁਮਾਇੰਦਗੀਆਂ ਕਰਦੇ ਲੋਕ ਸਾਡੇ ਜਿਹੜੇ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਸੁਰੱਖਿਆ ਜਿਹੜੀ ਹੈਗੀ ਆ ਔਰ ਉਹਨਾਂ ਦੇ ਪਰਿਵਾਰਾਂ ਦੀ ਸੁਰੱਖਿਆ ਜਿਹੜੀ ਆ ਉਹ ਯਕੀਨੀ ਬਣਾਈ ਜਾਵੇ ਇਸ ਕਰਕੇ ਜਿਹੜਾ ਹੈਗਾ ਜਿਹੜਾ ਸਾਡਾ ਸਮਾਜ ਆ ਜਿਹੜਾ ਪਹਿਲਾਂ ਤੋਂ ਉਹ ਸਾਰੇ ਇੱਕ ਜੁੱਟ ਹੋ ਕੇ ਅੱਜ ਜਿਹੜੇ ਹੈ ਇਕੱਠੇ ਹੋ ਕੇ ਚੱਲ ਰਹੇ ਆ ਔਰ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦਾ ਪਤਾ ਹੈ ਕਿ ਇਹ ਜਿਹੜੇ ਹੈਗੇ ਆ ਸਾਰੇ ਇਕੱਠੇ ਕੋਈ ਟੁੱਟਿਆ ਨਹੀਂ ਸਾਡੇ ਨਾਲੋਂ ਸਾਰੀਆਂ ਜੱਥੇਬੰਦੀਆਂ ਦੇ ਆਗੂ ਜਿਹੜੇ ਆ ਉਹ ਸਾਡੇ ਨਾਲ ਜਿਹੜੀ ਉਹਨਾਂ ਦੀ ਵਿਚਾਰਧਾਰਾ ਮਿਲਦੀ ਆ ਸਾਡਾ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਸਾਡਾ ਕਿਸੇ ਦੇ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ ਹੈਗਾ ਇਹ ਮੈਂ ਸੀਆਈਡੀ ਨੂੰ ਵੀ ਇਹ ਦੱਸਣਾ ਚਾਹੁੰਦਾ ਇੰਟੈਲੀਜੈਂਸ ਨੂੰ ਵੀ ਦੱਸਣਾ ਚਾਹੁੰਦਾ ਕਿ ਸ਼ਾਇਦ ਸਾਡੇ ਦਿਮਾਗ ਦੇ ਵਿੱਚ ਇਹ ਕਿਤੇ ਗੱਲ ਹੋਊਗੀ ਕਿ ਇਹ ਜਿਹੜੇ ਲੋਕ ਆ ਟੁੱਟੇ ਹੋ ਆ ਵਿਖਰੇ ਹੋ ਆ ਅਸੀਂ ਸਾਰੇ ਇਕੱਠੇ ਆ ਅਸੀਂ ਅੱਧੇ ਬੋਲ ਦੇ ਉੱਤੇ ਇਕੱਠੇ ਹੋਣ ਵਾਲੇ ਲੋਕ ਆ ਜਦੋਂ ਕਿਤੇ ਸਾਨੂੰ ਸਾਡੇ ਜਿਹੜੇ ਸਮਾਜ ਦੇ ਆਗੂ ਆ ਉਹ ਸਾਨੂੰ ਮੈਸੇਜ ਲਾਉਣਗੇ ਅਸੀਂ 1 ਸੈਕਿੰਡ ਤੋਂ ਪਹਿਲਾਂ 148 ਸਰਵਿਸ ਦਵਾਂਗੇ ਇਹਨਾਂ ਗੱਲਾਂ ਦੇ ਨਾਲ ਡਾਕਟਰ ਅਜੇ ਮਲ ਬੇਗਮਪੁਰਾ ਟਾਈਗਰ ਫੋਰਸ ਦੇ ਜਿਹੜੇ ਸਾਡੇ ਆਗੂ ਆ ਉਹਨਾਂ ਦਾ ਜਿਹੜੇ ਅੱਜ ਸਾਡੇ ਨਾਲ ਸਾਰੇ ਆਏ ਆ ਔਰ ਮੈਂ ਆਪਣੇ ਸ਼ਿਰਵਦਾਸ ਟਾਈਗਰ ਫੋਰਸ ਦੇ ਸਾਡੇ ਸਾਰੇ ਸੀਨੀਅਰ ਆਗੂ ਵੀ ਨਾਲ ਪਹੁੰਚੇ ਮੈਂ ਉਹਨਾਂ ਦਾ ਵੀ ਇੱਥੇ ਆਇਆ ਦਿੱਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀਆਂ ਸਮੇਂ ਸਿਰ ਹਾਜ਼ਰੀਆਂ ਲਵਾ ਕੇ ਸਾਡੇ ਭਰਾਵਾਂ ਦੀ ਹੌਸਲਾ ਵਧਾਈ ਕੀਤੀ ਆ ਜੈਗੁਰਦੇਵ ਧੰਨ ਗੁਰਦੇਵ ਹਾਂ ਜੀ ਸਰ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਰ ਜੈ ਪਾਰ ਅਦਾਸ ਬਿੰਦਰ ਸਰਵਾ ਸ਼੍ਰੀ ਗੁਰਬਖਸ਼ ਦਾਸ ਟਾਈਗਰ ਫੋਰਸ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਹਾਂਜੀ ਸਾਥੀਓ ਜਿਸ ਤਰ੍ਹਾਂ ਦੀ ਘਟਨਾ ਸਾਡੇ ਬੇਗੰਪੁਰਾ ਟਾਈਗਰ ਫੋਰਸ ਦੇ ਚੇਅਰਮੈਨ ਬਿੱਲਾ ਦਿਓਵਾਲ ਜੀ ਨੇ ਦੱਸੀ ਆ ਕਿ ਅੱਜ ਜਨਾਬ ਸਟੋ ਸਾਡੀ ਸ਼ਰਦੀ ਸ਼ਾਨ ਆ ਸਾਡੇ ਐਸਪੀ ਸਰਵਿਸ ਦੁਬਈਆ ਜੀ ਉਹਨਾਂ ਦੇ ਕੋਲ ਆਪਾਂ ਜਿਹੜੀ ਇਹ ਗੱਲਬਾਤ ਦੱਸ ਕੇ ਆਏ ਆ ਪਰ ਉਹ ਜਿੱਦਾਂ ਦੀ ਗੱਲਬਾਤ ਇਹਨਾਂ ਨੇ ਦੱਸੀ ਆ ਜੇ ਅਸੀਂ ਕਿਸੇ ਸਮਾਜ ਦੀ ਬਾਹ ਫੜਦੇ ਆ ਜਾਂ ਅਸੀਂ ਮਦਦ ਕਰਦੇ ਆ ਤੇਦਾ ਅਤ ਲੱਗਿਆ ਸਾਡੇ ਸਮਾਜ ਦੇ ਸਾਡੇ ਪਰਿਵਾਰ ਦੇ ਤੇ ਹਮਲੇ ਕਰਨਗੇ ਇੰਨੀ ਜ਼ੋਰਦ ਹੋ ਗਈ ਮੈਂ ਕਿਹਾ ਜੇ ਇਦਾਂ ਦੀ ਘਟਨਾ ਕਿਤੇ ਹੋ ਗਈ ਨਾ ਤੇ ਉਹ ਜਿਹੜਾ ਬੰਦੇ ਨੇ ਇਦਾਂ ਦੀ ਘਟਨਾ ਕਰਨੀ ਉਹਦਾ ਤਾਂ ਇਤਿਹਾਸ ਮਿਟਣਾ ਹੀ ਮਿਟਣਾ ਆ ਤੇ ਨਾਲ ਜਿਹੜੇ ਇਹਦਾਂ ਦੀ ਹਰਕਤਾਂ ਕਰਾਉਣ ਵਾਲੇ ਉਹਨਾਂ ਦਾ ਵੀ ਬजूद ਖਤਮ ਹੋ ਜਾਣਾ ਕਿਉਂਕਿ ਜੇ ਅਸੀਂ ਆਪਣੇ ਸਮਾਜ ਲਈ ਲੜਾਈ ਲੜ ਸਕਦੇ ਆ ਤੇ ਅਸੀਂ ਆਪਣੇ ਲਈ ਕਿੰਨਾ ਸੰਘਰਸ਼ ਲਿਖਾਂਗੇ ਜੀ ਜੀ ਇਹ ਉਹਨਾਂ ਦੇ ਬੰਦਿਆਂ ਤੱਕ ਮੈਸੇਜ ਜਾਣਾ ਚਾਹੀਦਾ ਆ ਕਿ ਜੇ ਅਸੀਂ ਦੂਸਰੇ ਦੀ ਬਾਹ ਫੜਨ ਲਈ ਅਸੀਂ ਦੇਰ ਨਹੀਂ ਲਾਂਦੇ ਤਸੀਂ ਆਪਣੇ ਪਰਿਵਾਰ ਦੀ ਰੱਖਿਆ ਕਰਨ ਲਈ ਦੇਰ ਨਹੀਂ ਲਾਵਾਂਗੇ ਇਸ ਕਰਕੇ ਮੈਂ ਉਹਨਾਂ ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ ਆ ਨਾ ਕਰਿੰਦੇ ਜਿਹੜੇ ਆਪਰੰਮ ਸਮਝਦੇ ਆ ਜੇ ਤੁਸੀਂ ਉੱਥੇ ਬੈਠ ਕੇ ਕਰਿੰਦਾਕਾਰੀ ਕਰਦੇ ਆ ਤੇ ਸਾਡੇ ਕੋਲ ਬਾਹਰ ਬੈਠੇ ਵੀ ਅਸੀਂ ਬਹੁਤ ਆਪਣੇ ਸੰਘਰਸ਼ ਨਹੀਂ ਕਰ ਸਕਦੇ ਆ ਤੇ ਜੇ ਤੁਸੀਂ ਇਦਾਂ ਦੀ ਕਦੀ ਅੱਗੇ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਕੋਈ ਇਦਾਂ ਦੀ ਗੱਲਬਾਤ ਸੋਚੀ ਤੇ ਤੁਹਾਡਾ ਜਿਹੜਾ ਇਤਿਹਾਸ ਦੇ ਵਿੱਚੋਂ ਨਾਮ ਮਟਾ ਦਾਂਗੇ ਇਹ ਜਿਹੜੀ ਭਾਸ਼ਾ ਤੂੰ ਸਮਝਣਾ ਚਾਹੁੰਦੇ ਆ ਇਹ ਜਿਹੜੇ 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 ਸਾਡੇ ਜੇ ਅਸੀਂ ਸਮਾਜ ਦੀ ਸੇਵਾ ਕਰਦੇ ਆ ਤੇ ਅਸੀਂ ਸਾਨੂੰ ਕੋਈ ਦਿਖਾ ਦਿੰਦਾ ਜੇ ਕਿਉਂ ਕਰਦੇ ਮਦਦ ਇਸ ਲਈ ਕਰਦੇ ਕਿ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਕਿਤੇ ਸਾਡੇ ਜਰੀਏ ਕਿਤੇ ਪ੍ਰਸ਼ਾਸਨ ਜਿਹੜਾ ਉਹ ਉਹਨਾਂ ਦੀ ਬਾਹ ਫੜ ਲੈਂਦਾ ਜੇ ਕਿਤੇ ਇਦਾਂ ਦੀਆਂ ਘਟਨਾ ਜਿਹੜੀਆਂ ਜੇ ਮੰਨ ਲਓ ਕਿ ਪ੍ਰਸ਼ਾਸਨ ਪਹਿਲਾਂ ਹੀ ਜਿੱਦੇ ਥਾਣੇ ਚਰੀਆਂ ਚ ਜਾਂਦੇ ਸੁਣਾਈ ਹੁੰਦੇ ਹੋਵੇ ਤਾਂ ਸਾਡੇ ਲੋਕਾਂ ਨੂੰ ਕਾਹਦੇ ਆਣ ਸਾਡੀਆਂ ਜਥੇਬੰਦੀਆਂ ਕਾਹਦੇ ਬਣਨ ਜੇ ਜਥੇਬੰਦੀਆਂ ਵਾਲਿਆਂ ਦੇ ਉੱਤੇ ਹੀ ਕਾਰਵਾਈਆਂ ਹੋਣ ਲੱਗ ਪਈਆਂ ਇਦਾਂ ਦੇ ਦੋ ਟਕੇ ਦੇ ਜਿਹੜੇ ਬੰਦੇ ਆ ਕ੍ਰਾਈਮ ਕਰਕੇ ਕਿਸੇ ਧੀ ਭੈਣ ਦੇ ਨਾਲ ਬਲਾਤਕਾਰ ਕਰਕੇ ਉਹਦਾ ਮਰਡਰ ਕਰਕੇ ਉਸ ਤੋਂ ਬਾਅਦ ਉਹ ਜਿਹੜੇ ਬੰਦੇ ਅਨਸਾਬ ਦੁਆਣ ਵਾਲੇ ਉਸ ਮਰੀ ਹੋਈ ਭੈਣ ਨੂੰ ਉਹਦੇ ਪਰਿਵਾਰ ਦੇ ਉੱਤੇ ਹਮਲਾ ਕਰਨ ਦੀ ਉਹ ਕੋਸ਼ਿਸ਼ ਕਰੇ ਕਿ ਬਹੁਤ ਮਾੜੀ ਗੱਲ ਆ ਜਿਹੜੀ ਭਾਸ਼ਾ ਇਹ ਸਮਝਣਾ ਚਾਹੁੰਦੇ ਆ ਇਦਾਂ ਦੀ ਹਰਕਤਾਂ ਕਰਨ ਵਾਲੇ ਸਮਝਣ ਨਹੀਂ ਤਾਂ ਅਸੀਂ ਆਪਣੀ ਭਾਸ਼ਾ 'ਚ ਉਹਨਾਂ ਨੂੰ ਸਮਝਾਣ ਲਈ ਤਿਆਰ ਆ ਜੈ ਗੁਰਦੇਵ ਧੰਗੁਰਦੇਵ ਜੈ ਪੀਮ ਜੈ ਪਾ